ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਉਹਦਾ ਕੁਰਸੀ ਤੇ ਦੱਸ ਨੂੰ
ਨਾਮ ਆ ਭਾਜੀ ਉਹਨਾਂ ਦਾ ਸਤਨਾਮ ਸਿੰਘ ਬਾਬਾ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਤਿੰਨ ਨਗ ਗਾਵਾਂ ਦੇ ਵਿੱਚ ਦੋਸਤੋ ਦੋ ਗਾਵਾਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗਾਂ ਦੋਸਤੋ ਇਹ ਗੱਭਣਿਆ, ਸੂਣ ਦੇ ਕਿੰਨਾ ਟਾਈਮ ਖੜਦੀ ਆ ਆਪਾਂ ਡਿਟੇਲ ਵੀਰ ਤੋਂ ਪੁੱਛ ਲਾਂਗੇ। ਠੀਕ ਹੈ ਜੀ। ਤੇ ਇਹਦੇ ਨਾਲ ਦੋਸਤੋ ਇੱਕ ਆਹ ਝੋਟੀ ਵੀ ਹੈ ਤੇ ਇੱਕ ਦੋਸਤੋ ਵੀਰ ਦੇ ਕੋਲ ਮਾਲੀ ਆ ਫੋਰ ਸੇਲ। ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਬਾਈ ਦੇ ਕੋਲ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ।
ਉਹ ਉਹਨਾਂ
ਆਓ ਕਰੀਏ ਗੱਲਬਾਤ ਵੀਰ ਨਾਲ, ਡਿਟੇਲ ਇਹਨਾਂ ਪਸ਼ੂ ਦੀ ਸਾਰੀ ਆਪਾਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਬਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਖਹਿਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਦੀ ਫਤਿਹ ਜੀ। ਹੋਰ ਸੁਣਾਓ ਜੀ, ਠੀਕ ਠਾਕ ਜੀ?
ਉਹ ਚੜ੍ਹਦੀ ਕਲਾ ਜੀ, ਠੀਕ ਠਾਕ, ਕਿਰਪਾ।
ਵਿੱਚੋਂ ਵਾਹਵਾ ਟਾਈਮ ਬ੍ਰੇਕ ਲੱਗੀ ਜੀ।
ਹਾਂਜੀ ਹਾਂਜੀ, ਬ੍ਰੇਕ ਲੱਗੀ ਰਹੀ, ਉਹ ਤਾਂ ਆਏ ਡੰਗਰ ਰਾਜਸਥਾਨ ਨੂੰ, ਪਰ ਕੋਈ ਇਤਰੇ ਹੀ ਵੇਖ ਗਏ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਇੱਥੋਂ ਉਤਰੇ ਲੈ ਗਏ ਤੇ ਫਿਰ ਆਸਾ ਪਾਸਾ ਹੀ ਰਿਹਾ ਵਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਐਡਰੈਸ ਬੋਲ ਦਿਓ ਬਾਬਾ ਜੀ।
ਐਡਰੈਸ ਆਪਣਾ ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ ਹੈ ਜੀ। ਫੋਨ ਨੰਬਰ ਨਾਮ ਦੱਸ ਦਿਓ।
ਤੇ ਨਾਮ ਆਪਣਾ ਸਤਨਾਮ ਸਿੰਘ ਤੇ ਫੋਨ ਨੰਬਰ ਪਚਾਨਵੇਂ ਸੱਤ ਇਕਹੱਤਰ ਸੱਤ ਤਿੰਨ ਜ਼ੀਰੋ ਦੋ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਤੇ ਅੱਜ ਆਪਣੇ ਕੋਲ ਇੱਕ ਮਾਲੀ, ਇੱਕ ਮੱਝ ਤੇ ਤਿੰਨ ਗਾਵਾਂ।
ਹਾਂਜੀ ਹਾਂਜੀ ਹਾਂਜੀ, ਮਾਲੀ ਆਪਣੇ ਕੋਲੋਂ ਨਾ ਗਾਂਹ ਆਪਣਾ ਸੀਜ਼ਨ ਆਉਣ ਵਾਲਾ ਤੇ ਇਹ ਕਰਕੇ ਡੰਗਰ ਸਾਰੇ ਵੇ ਨੇ, ਗੱਡੀਆਂ ਗੁੱਡੀਆਂ ਦਾ ਕੰਮ ਆ ਤੇ ਦੋ ਮਹੀਨੇ ਲੱਗ ਜਾਂਦੇ ਆਪਣੇ ਮੰਡੀਆਂ ਮੁੰਡੀਆਂ 'ਚ, ਤੇ ਇਸ ਕਰਕੇ ਮਾਲੀ ਪਾ ਦੇਣਾ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਝੋਟੀ ਆ।
ਝੋਟੀ ਬਾਬਾ ਜੀ ਕਿੰਨਵਾਂ ਸੂਆ ਸੂਈ?
ਝੋਟੀ ਪਹਿਲੇ ਸੂਏ, ਪਹਿਲੇ ਸੂਏ ਆ, ਨੀਲੀ ਦਾ ਪੱਖ ਰੱਖਦੀ ਆ, ਪਰਲੇ ਬੰਨੇ ਹਵਾਨੇ 'ਚ ਵੀ ਇਹ ਦਾਬਿਆ।
ਪਹਿਲਾ ਸੂਆ ਸੂਈ। ਠੀਕ ਹੈ ਜੀ।
ਤੇ ਇਹਦਾ ਆ ਵੇਖੋ, ਆ ਵੇਖੋ, ਆ ਵੇਖੋ ਬੱਚਾ ਇਹਦਾ, ਆ ਵੇਖੋ, ਉਹ ਨੀ ਗੱਲ, ਜਿੱਥੇ ਮਰਜ਼ੀ ਬਹਿ ਜਾਓ।
ਕ੍ਰੋਸ ਦੋਸਤੋ ਨੀਲੀ ਆ, ਪਿਓਰ ਨੀਲੀ ਦੀ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਨਾ ਲਓ ਜੀ, ਕਰੋ ਜੀ।
ਇਹ ਪ- ਇਸ ਤਰ੍ਹਾਂ
ਪਸ਼ੂ ਦੋਸਤੋ ਥੋੜਾ ਜਿਹਾ ਕਈ ਵਾਰ ਓਪਰੇ ਬੰਦੇ ਦੇ ਕੋਲੋਂ ਡਰ ਜਾਂਦਾ, ਓਪਰਾ ਕਰ ਜਾਂਦਾ।
ਡਰਦੀ ਉਤਰਾ ਨਹੀਂ ਕੋਈ ਚੱਕਰ ਵੀ ਇਹਨੂੰ, ਤੇਰੀ ਥਾਪੀ ਮਾਰ ਕੇ ਬਹਿ ਜਾਓ।
ਸੂਆ ਦੋਸਤੋ ਪਹਿਲਾ ਸੂਈ ਹੈ। ਹਾਂਜੀ ਹਾਂਜੀ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਇਹਨੂੰ ਡੇਢ ਦੋ ਮਹੀਨੇ।
ਦੁੱਧ ਕਿੰਨਾ ਹੋਣਾ?
ਦੁੱਧ ਦੇ ਥੱਲੇ ਸੱਤ ਲੀਟਰ ਵਾ, ਸਾਢੇ ਛੇ ਲੀਟਰ ਦਵਾਂਗੇ ਪੂਰਾ, ਜਿਹੜਾ ਸਾਢੇ ਛੇ ਲੀਟਰ ਦੁੱਧ ਹੈ ਵੇਲੇ।
ਸਾਢੇ ਛੇ ਪੱਕਾ ਨਾ। ਠੀਕ ਹੈ। ਤੇ ਮਿਲਦੀ ਕਿੱਦਾਂ ਜੇ? ਪਹਾੜੇ ਤੇ ਮਿਲਦੀ ਦੁੱਧ?
ਹਾਂਜੀ ਹਾਂਜੀ, ਪੜੇ ਥਾਪੀ ਮਾਰ ਕੇ ਨਾ, ਕੋਈ ਟੀਕਾ ਨਹੀਂ, ਕੋਈ ਵੰਗਾ ਨਹੀਂ, ਕੋਈ ਕੁਛ ਨਹੀਂ।
ਕੋਈ ਟੀਕਾ ਟੂਕਾ ਤਾਂ ਲਾਉਂਦੇ? ਠੀਕ ਹੈ ਜੀ। ਠੀਕ ਹੈ ਜੀ। ਖੋਲੋ ਜੀ ਇਹਨੂੰ, ਕੱਢੋ ਬਾਹਰ। ਦੋਸਤੋ ਡੇਢ ਤੋਂ ਦੋ ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੀ। ਸਾਢੇ ਛੇ ਲੀਟਰ ਦੁੱਧ ਜਿਹੜਾ ਹੁਣ ਮੌਕੇ ਦਾ ਤਿਆਰ ਹੋਊਗਾ। ਬੱਚਾ ਇਹਦਾ ਐਕਸਪਾਇਰ ਹੋ ਗਿਆ। ਦੋਵੇਂ ਟਾਈਮ ਬਾਈ ਕਹਿੰਦਾ ਵੀ ਪਹਾੜੇ ਤੇ ਮਿਲਦੀ ਹੈ। ਲੈ ਆਓ ਜੀ, ਲੈ ਆਓ, ਮੋੜ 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 ਮੋੜੋ ਜੀ, ਮੋੜੋ। ਕਈ ਵਾਰ ਦੋਸਤੋ ਪਸ਼ੂ ਵੈਸੇ ਓਪਰੇ ਬੰਦੇ ਤੋਂ ਡਰ ਜਾਂਦਾ।
ਨਹੀਂ ਕੋਈ ਗੱਲ ਨਹੀਂ, ਤੇਰੇ ਕੋਈ ਬਿਲਕੁਲ ਠੰਡੀ ਹੈ।
ਹਾਂ, ਨਿਸ਼ਾਨੀਆਂ ਦੋਸਤੋ ਨੀਲੀ ਰਾਵੀ ਜਿਹੜੀਆਂ ਕਵਰ ਕਰਦੀ ਹੈ।
ਹਾਂਜੀ ਹਾਂਜੀ ਹਾਂਜੀ, ਨੀਲੀ ਦੀਆਂ ਪਹਿਲੇ ਸੂਏ ਨੇ।
ਲਓ ਜੀ, ਕਰੋ ਚੈੱਕ।
ਕੋਈ ਜ਼ਿਆਦੇ ਜਾਣੇ ਕਰਕੇ ਨਾ ਬਹੁ ਡਰਦੇ ਆ, ਹੋਰ ਨਹੀਂ ਗੱਲ ਵੀ ਕਰੀ ਥਾਪੀ ਤੇ ਮਿਲਦੀ ਆ।
ਬਾਬਾ ਜੀ, ਕੋਈ ਭੂਰ ਛਟਾ ਕੋਈ ਥਣਾਂ ਦੀ ਬਾਅਦ ਘੱਟ?
ਹਾਂਜੀ ਹਾਂਜੀ, ਵੇਖੋ ਚੂੜੀਆਂ ਚੂੜੀਆਂ ਦੀਆਂ ਵੇਖੋ।
ਠੀਕ ਹੈ ਜੀ।
ਵੇਖੋ।
ਕੋਈ ਭੂਰ ਛਟਾ ਤਾਂ ਨਹੀਂ?
ਨਾ ਨਾ, ਕੋਈ ਪੂਛ ਨਹੀਂ।
ਠੀਕ ਹੈ ਜੀ। ਮੁੱਲ ਕੀ ਕਰਨਾ ਇਹਦਾ?
ਹਾਂਜੀ, ਮੁੱਲ ਨਾ ਖਹਿਰਾ ਸਾਹਿਬ ਮੰਗਣ ਨੂੰ ਭਾਵੇਂ ਜੋ ਮਰਜ਼ੀ ਪੈਂਹਠ ਮੰਗੇ ਜਾਂ ਸੱਠ ਮੰਗੇ, ਇੱਕੋ ਹੀ ਗੱਲ, ਛਪੰਜਾ ਹਜ਼ਾਰ ਦੀ ਦੇ।
ਹੂੰ ਅੱਛਾ ਜੀ।
ਹਾਂਜੀ, ਇੱਕ ਹਜ਼ਾਰ ਪਚਵੰਜਾ ਹਜ਼ਾਰ ਦੀ ਹਾਂ ਨਾ।
ਪੰਜਾਂ ਚੋਂ ਕਿੰਨਾ ਕੁ ਹੋ ਸਕਦਾ ਮਨ? ਪਚਵੰਜਾ ਹਜ਼ਾਰ। ਠੀਕ ਹੈ ਜੀ।
ਤੇ ਪਹਿਲੇ ਸੂਏ ਝੋਟੀ ਆ, ਸੱਤ ਲੀਟਰ ਦੁੱਧ, ਪਰ ਸਾਢੇ ਛੇ ਲੀਟਰ ਠੰਡਾ ਕਰਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ, ਤੇ ਵਧੂਗੀ ਹੋਰ ਦੁੱਧੋਂ।
ਮੁੱਲ ਦੋਸਤੋ ਮੁੱਲ ਦੋਸਤੋ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਲਾਇਆ ਕਰੋ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਮੁੱਲ ਆ।
ਠੀਕ ਹੈ ਜੀ। ਤੇ ਇਹਦੇ ਨਾਲ ਜਿਹੜਾ ਬੰਦਾ ਮਾਲੀ ਬਾਬਾ ਜੀ ਦੀ ਦੱਸੀ ਡਿਟੇਲ।
ਮਾਲੀ ਇਹ ਘਰ ਦਾ ਪਾਲਿਆ, ਇਹ ਪਿਓਰ ਮੋਹਰਾ ਦਾ, ਤੇ ਪਿਓਰ ਮੋਹਰਾ ਨਸਲ ਦਾ।
ਪਿਓਰ ਮੋਹਰਾ ਨਸਲ ਦਾ।
ਇਹਦੀਆਂ ਦੇਖ ਲੈਣੀ ਨਹੀਂ ਤੇ ਦੁਬਾਰੇ।
ਨਹੀਂ ਨਹੀਂ, ਹਾਂਜੀ। ਤੇ ਇਹ ਬਾਬਾ ਜੀ ਮਤਲਬ ਇਹਦੀ ਉਮਰ ਕਿੰਨੀ ਹੈ?
ਇਹ ਡੇਢ ਸਾਲ ਦਾ।
ਡੇਢ ਸਾਲ ਦਾ।
ਹਾਂਜੀ, ਇਹ ਇਹ ਸੀਮਨ ਦਾ ਨਹੀਂ ਪਤਾ, ਇਹ ਘਰ ਦੀ ਆਪਣੀ ਮੈਂਹ ਸੀ ਤੇ ਇਹ ਹਲੇ ਖੀਰਾ ਵਾ।
ਕਿਹੜੇ ਸੀਮਨ ਦਾ ਪਤਾ ਕੀਤਾ ਜੀ? ਹਾਂਜੀ। ਅੱਛਾ ਜੀ। ਅੱਛਾ, ਖੀਰਾ ਹੈ, ਦੁੱਧ ਵਾਲੇ ਦੰਦਾਂ ਜੀ ਹੈ।
ਹਾਂਜੀ ਹਾਂਜੀ, ਆ ਵੇਖੋ ਹਲੇ ਹਾਲ ਤਾਂ ਖੀਰਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਛੱਡ ਦਿਓ, ਛੱਡ ਦਿਓ।
ਤੇ ਇਹ ਇਹ ਚੌਦਾਂ ਲੀਟਰ ਦੁੱਧ ਸੀ ਇਹ ਜਿਹਦਾ ਬੱਚਾ।
ਜਿਹਦਾ ਇਹਦੇ ਮਦਰ ਮਿਲਕ ਰਿਕਾਰਡ।
ਹਾਂਜੀ, ਆਪਣੀ ਹਾਂਜੀ ਹਾਂਜੀ ਹਾਂਜੀ, ਘਰ ਦੀ ਮੈਂਹ ਹੀ ਆਪਣੀ ਤੇ ਪਾਲਿਆ ਬੜਾ ਰੀਝ ਨਾ, ਪਰ ਹੁਣ ਆਪਾਂ ਵੀ ਮਤਲਬ ਕਿ ਇੱਥੇ ਸਾਂਭਣ ਵਾਲਾ ਕੋਈ ਨਹੀਂ ਹੈਗਾ।
ਠੀਕ ਹੈ, ਠੀਕ ਹੈ ਜੀ। ਕੱਢੋ ਜੀ ਬਾਹਰ ਨੂੰ, ਤੋਰ ਕੇ ਦਿਖਾਈਏ।
ਤੇ ਇਹ ਹੁਣ ਨਾਲੇ ਥੋੜਾ ਜਵਾਨ ਹੋ ਗਿਆ ਜੋ।
ਦੋਸਤੋ ਟੈਸਟੀਕਲ ਚੈੱਕ ਕਰ ਲਓ, ਬਿਲਕੁਲ ਬਰਾਬਰ ਤੇ, ਕੋਈ ਵਾਧ ਘਾਟ ਨਹੀਂ ਹੈਗੀ।
ਨਾ ਨਾ, ਸੀਲਿੰਗਾਂ ਵੇਖੋ ਇਹਦੇ ਤੇ, ਨਾਲੇ ਸਫਾਈਆਂ ਵੇਖੋ ਇਹਦੀਆਂ।
ਲੈ ਤੋਰੋ ਜੀ, ਤੋਰੋ। ਦੋਸਤੋ ਪੂਰਾ ਜੈਡ ਬਲੈਕ ਜੇ।
ਬਿਲਕੁਲ ਪੂਰਾ ਜੈਡ ਬਲੈਕ, ਕੋਈ ਪੰਜ ਵਾਲ ਵੀ ਨਹੀਂ, ਪੂਛ ਤੇ ਵੀ ਨਹੀਂ ਹੈਗੀ।
ਤੇ ਕੋਈ ਸ਼ੌਕੀਨ ਵੀਰ ਫੋਨ ਲਾਵੇ, ਘਰ ਰੱਖਣ ਵਾਲਾ ਵੀਰ ਜਿਹਨੇ ਘਰ ਰੱਖਣਾ।
ਹਾਂਜੀ ਹਾਂਜੀ, ਦੂਜਾ ਨਾ ਲਾਵੇ, ਦੂਜੇ ਨੂੰ ਆਪਾਂ ਦੇਣਾ ਵੀ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ ਦੋਸਤੋ, ਕਰੋ ਚੈੱਕ ਜੀ। ਦੋਸਤੋ ਪੂਛ ਤੱਕ ਪੂਰਾ ਜੈਡ ਬਲੈਕ ਜੇ, ਕੋਈ ਵੀ ਵਾਲ ਨਹੀਂ ਇੱਥੇ ਵਾਈਟ ਹੈਗਾ।
ਬਿਲਕੁਲ ਜੈਡ ਬਲੈਕ ਆ ਜੀ। ਹਾਂਜੀ ਹਾਂਜੀ,
ਡੇਢ ਸਾਲ ਦੀ ਦੋਸਤੋ ਦੀ ਉਮਰ ਹੈ ਤੇ ਜੇ ਕੋਈ ਵੀਰ ਸ਼ੌਕੀਨ ਵੀਰ ਲੈ ਜਾਊਗਾ ਤੇ ਮੱਝਾਂ ਦੇ ਵਿੱਚ ਦੋਸਤੋ ਰੱਖਣ ਵਾਸਤੇ ਤੇ ਗਾਂ ਬੱਚੇ ਦੋਸਤੋ ਇਹ ਤੋਂ ਚੰਗੇ ਪਾ ਸਕਦਾ।
ਬਿਲਕੁਲ। ਬੇਨਤੀ ਇੱਕ ਆ ਵੀ ਨਾ ਤਾਂ ਇਹ ਗੱਡੇ ਜੋੜਨ ਵਾਲਾ ਮੇਰਾ ਵੀਰ ਫੋਨ ਕਰੇ।
ਹਾਂਜੀ,
ਮੈਂ ਬੜਾ ਰੀਝ ਨਾਲ ਪਾਲਿਆ, ਪਰ ਮੇਰੀ ਮਜਬੂਰੀ ਆ ਵੀ ਮੈਂ ਵੇਚਣ ਦੀ, ਬੁਰਕੀਆਂ ਦੇ ਦੇ ਪਾਲਿਆ, ਤੇ ਨਾ ਕੋਈ ਉਹੋ ਜਿਹਾ ਵੱਢਣ ਵਢਾਉਣ ਵਾਲਾ ਆਪਾਂ ਨੂੰ ਫੋਨ ਕਰੇ।
ਠੀਕ ਹੈ, ਠੀਕ ਹੈ ਜੀ। ਨਾ ਕੋਈ ਦੋ ਨੰਬਰ ਵਾਲਾ ਫੋਨ ਕਰੇ। ਠੀਕ ਹੈ ਜੀ।
ਜਿਹਨੇ ਘਰ ਰੱਖਣ ਵਾਸਤੇ ਖੜਨਾ ਨਾ ਵੀ ਮਾਲ ਡੰਗਰ ਜਾਂ ਕੋਈ ਜਾਂ ਲੈਣ ਵਾਸਤੇ ਜਾਂ ਬੱਚੇ, ਉਹ ਫੋਨ ਕਰੇ।
ਹਾਂਜੀ ਹਾਂਜੀ, ਹਾਂ ਠੀਕ ਹੈ ਜੀ। ਦੋਸਤੋ ਮਦਰ ਮਿਲਕ ਰਿਕਾਰਡ ਬਾਈ ਨੇ ਦੱਸਤਾ ਵੀ ਚੌਦਾਂ ਲੀਟਰ ਦਾ ਮਦਰ ਮਿਲਕ ਰਿਕਾਰਡ ਹੈ।
ਹਾਂਜੀ ਹਾਂਜੀ, ਤੇ ਹਾਲੇ ਖੀਰਾ ਬਾਈ।
ਬਾਕੀ ਦੋਸਤੋ ਮਾਲੀ ਪੂਰਾ ਸ਼ੌਕੀਨ ਹੈ। ਹਾਂਜੀ, ਤੇ ਡੇਢ ਸਾਲ ਦੀ ਦੋਸਤੋ ਜੀ ਉਮਰ ਹੋ ਗਈ ਹੈ ਤੇ ਵੇਖੋ ਇਹਦੀ ਕੱਦ ਕਾਠ ਦੀ, ਇਹਦੀ ਹਾਈਟ ਵੇਖੋ, ਕਰੋ ਚੈੱਕ ਗੱਲ।
ਹਾਂਜੀ ਹਾਂਜੀ, ਵੇਖੋ ਇਹਦਾ ਫੇਸ ਵੇਖੋ।
ਬਿਲਕੁਲ ਦੋਸਤੋ ਰਿੰਗ ਸਿੰਗ ਹੈ ਬਿਲਕੁਲ। ਠੀਕ ਹੈ ਜੀ,
ਇਹ ਤੇ ਏਡਾ ਲੱਗਾ ਖੈਰਾ ਸਾਹਿਬ ਤੇ ਮੈਂ ਬਹਿ ਜਾਣਾ ਨਾ, ਤੇ ਇਹਨੂੰ ਅੱਜ ਦਾ ਲੰਮੇ ਪਰਾ ਉੱਥੇ ਪੈ ਜਾਣਾ ਇਹਨੇ ਗੋਦੀ 'ਚ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਾਕੀ ਵਿਚਾਰਾ ਵੇਖੋ ਕੋਈ ਠੰਡਾ।
ਚਲੋ ਜੀ, ਲਓ ਜੀ ਦੋਸਤੋ ਕਰ ਲਓ ਚੈੱਕ ਜੀ, ਲਓ ਕਰੋ ਚੈੱਕ ਜੀ।
ਆ ਜਾਓ ਜੀ ਅੱਗੇ ਆ ਜਾਓ, ਗਾਂ ਬਾਰੇ ਆ ਜਾਓ ਤੁਸੀਂ।
ਤੇ ਇਹਦਾ ਮੁੱਲ ਪਾ ਦਈਏ।
ਇਹਦਾ ਮੁੱਲ ਦੱਸੋ ਜੀ।
ਇਹਦਾ ਮੁੱਲ ਆਪਾਂ ਨਾ ਇੱਕੋ ਹੀ ਕਰਨਾ ਵਾ, ਵਿਕੇ ਦੇ ਨਾ ਵਿਕੇ, ਚਾਲੀ ਹਜ਼ਾਰ ਰੁਪਏ ਦਾ ਦੇਣਾ।
ਮਤਲਬ ਫਿਕਸ ਮੁੱਲ ਹੈ।
ਹਾਂਜੀ, ਫਿਕਸ ਮੁੱਲ, ਵਿਕੇ ਦੇ ਨਾ ਵਿਕੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ, ਬੇਨਤੀ ਇੱਕ ਦੁਬਾਰਾ ਫੇਰ ਮੈਂ ਕਰ ਦਿੰਦਾ ਆਪਣੇ ਵੱਲੋਂ ਕਿ ਨਾ ਕੋਈ ਵੀਰ, ਹਾਂ ਠੀਕ ਹੈ, ਠੀਕ
ਤੇ ਸ਼ਕੀਨ ਵੀਰ ਮੈਂ ਜਿਹਨੇ ਕੋਈ ਮਾਲ 'ਚ ਰੱਖਣਾ ਨਾ, ਜਿਹਨੇ ਗਾਂ ਬਰੀਡ ਤਿਆਰ ਕਰਨੀ ਤੇ ਉਹ ਖੜੇ, ਇਹਦੀਆਂ ਸਫਾਈਆਂ ਵੇਖੋ।
ਠੀਕ ਹੈ ਜੀ। ਦੋ ਨੰਬਰ ਵਾਲਾ ਦੋਸਤੋ ਵੀਰ ਕੋਈ ਮੇਰਾ ਫੋਨ ਨਾ ਲਾਵੇ, ਨਾ ਵੀਰ ਕਹੇ ਦੋ ਨੰਬਰ ਵਾਲੇ।
ਤੇ ਨਾ ਨਾ ਜੇ ਕੋਈ ਹੁਣ ਵੀਰ ਇਹਨੂੰ ਕੋਈ ਲੈ ਜੇ ਤੇ ਇਹਨੂੰ ਖੁਰਾਕ ਖਰੂਕ ਪਾਲੇ ਤੇ ਮਾਲੀ ਬਣੂਗਾ ਇਹ, ਜਿਹਨੂੰ ਆਂਦੇ ਮਾਲੀ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਦੋਸਤੋ ਫਿਕਸ ਪ੍ਰਾਈਸ ਚਾਲੀ ਹਜ਼ਾਰ ਰੁਪਇਆ, ਜਿਹਦੇ ਵਿੱਚ ਤੁਹਾਡਾ ਆਇਆ ਗਿਆ ਮੌਕੇ ਤੇ ਥੋੜਾ ਬੜਾ ਛੋਟ ਛੱਪਾ ਮਾਨਤਾਨ ਜ਼ਰੂਰ ਹੋਊਗਾ।
ਹਾਂਜੀ ਹਾਂਜੀ।
ਬਾਕੀ ਦੋਸਤੋ ਕੱਦ ਕਾਠ ਤੁਸੀਂ ਚੈੱਕ ਕਰ ਲਿਓ ਉਹਦਾ ਤੇ ਆਪਣੀ ਵਿਜ਼ਿਟ ਜ਼ਰੂਰ ਕਰ ਲਿਓ ਜੀ। ਦੱਸੀਏ ਬਾਬਾ ਜੀ ਇਹ ਕੰਮ ਬਾਰੇ।
ਇਹ ਜੀ ਦੂਜੇ ਸੂਏ ਵਹਿੜ ਆ।
ਅੱਛਾ ਜੀ, ਕਿੰਨ ਕਿੰਨਾ ਟਾਈਮ ਹੋ ਗਿਆ ਸੀ?
ਹਾਂਜੀ, ਇਹਦੇ ਮਗਰ ਵੱਛਾ, ਚਾਰ ਦਿਨ ਹੋ ਗਏ ਸੂਈ।
ਅੱਛਾ ਜੀ, ਬੋਲਾ ਕਿੰਨਾ ਕੁ ਤਿਆਰ?
ਹਾਂਜੀ, ਇਹਦੇ ਬੋਲਾ ਨੌ ਅੱਠ ਨੌ ਲੀਟਰ ਬੋਲਾ ਤਿਆਰ ਆ, ਚੌਥਾ ਦਿਨ ਹੋਇਆ।
ਬਰੀਡ ਕਿਹੜੀ ਹੈ? ਥਾਰ ਪਾਰਕਰ।
ਤੇ ਵੀ ਇਹ ਥਾਰ ਪਾਰਕ ਆ। ਹਾਂਜੀ, ਰਾਜਸਥਾਨ ਦੀ ਆ ਬਰੀਡ ਤੇ ਵੇਖੋ, ਤੇ ਰਾਜਸਥਾਨ ਨੂੰ ਹੀ ਆਇਆ।
ਲਓ ਜੀ, ਕਰੋ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਬੱਚਾ ਕਿਹੜਾ ਦਾ
ਬੱਚਾ ਇਹਦਾ ਆਵੇ ਵੀਰ ਦੇ ਕੋਲ ਬੱਚਾ।
ਆ? ਬੱਚਾ ਜੀ ਦੋਸਤੋ ਇਹਦਾ।
ਹਾਂਜੀ, ਤੇ ਆਵੇ ਨਾਲ ਹੀ ਨਾੜੂਆ ਹਲੇ ਆ ਵੇਖੋ,
ਠੀਕ ਹੈ ਜੀ, ਲਓ ਜੀ, ਕਰ ਲਓ ਜੀ। ਠੀਕ ਹੈ ਜੀ। ਚਾਰ ਦਿਨ ਦਾ ਟਾਈਮ ਦੋਸਤੋ ਸੂਈ ਨੂੰ ਹੋ ਗਿਆ ਤੇ ਦੁੱਧ ਦੱਸਿਆ ਕਿੰਨਾ?
ਸਾਹੀਵਾਲ ਦਾ ਬੱਚਾ।
ਨੌ ਕਿਲੋ, ਨੌ ਕਿਲੋ ਬੋਲਾ ਦੋਸਤੋ ਮੌਕੇ ਤੇ ਤਿਆਰ।
ਹਾਂਜੀ ਹਾਂਜੀ, ਬੋਲਾ ਹਲੇ। ਇਹ ਇਹਦਾ ਨਾ ਦੱਸਿਆ ਵੀ ਸੋਲਾਂ ਲੀਟਰ ਜਿਹੜਾ ਪਹਿਲੇ ਦਾ ਦੁੱਧ ਕੱਢਿਆ, ਐਰਕੀ ਉਹਦੇ ਵੀਹ ਦੇ ਪਲੱਸ ਜਾਊਗੀ।
ਠੀਕ ਹੈ ਜੀ।
ਬਾਕੀ ਖੁਰਾਕ ਨਾ ਵਾ ਕਿਸੇ ਦੀ ਨਾ।
ਚਲੋ ਬਾਕੀ ਉਹਦੇ ਸੇਵਾ ਤੇ ਹੈ ਨਾ।
ਹਾਂਜੀ, ਜੋ ਆਪਾਂ ਰਾਜਸਥਾਨ ਨੂੰ ਮਾਲ ਆਇਆ, ਜੋ ਦੱਸਿਆ ਆਪਾਂ ਉਹ ਦੱਸਣ ਡਏ।
ਹਾਂ ਹਾਂ ਹਾਂ, ਠੀਕ ਹੈ ਜੀ।
ਇਸ ਵੇਲੇ ਬੋਲਾ ਇਹਦੇ ਥੱਲੇ ਨੌ ਦਸ ਲੀਟਰ ਦੇ ਅੱਠ ਦੇ ਵਿੱਚ ਬੋਲਾ ਹੈਗਾ।
ਇਹਦਾ ਮੁੱਲ ਕੀ ਕਰਨਾ?
ਇਹਦਾ ਮੁੱਲ ਤੇ ਮੰਗਣ ਨੂੰ ਜੋ ਮੰਗ ਜੀ ਸੱਠ ਮੰਗੀ ਜਾਈਏ, ਪਰ ਇੱਕੋ ਹੀ ਗੱਲ ਛਿਆਲੀ ਹਜ਼ਾਰ ਰੁਪਏ ਦੀ ਦੇ, ਇੱਕ ਹਜ਼ਾਰ ਰੁਪਏ, ਪੰਤਾਲੀ ਹਜ਼ਾਰ ਦੀ।
ਹੂੰ ਕਿੰਨਾ ਕੁ ਮਾਨ ਹੋ ਸਕਦਾ? ਪੰਤਾਲੀ ਹਜ਼ਾਰ ਰੁਪਏ। ਠੀਕ ਹੈ ਜੀ।
ਬਾਕੀ ਕੋਈ ਮਾਰਦੀ ਕੋਈ ਕੁਛ ਨਹੀਂ ਆਇਆ ਨਹੀਂ ਵੀ ਕੋਈ ਉਹੋ ਜਿਹੀ ਗੱਲ ਆ ਵੀ ਲੱਤਾਂ ਵਾਲੀ ਇੰਨਾ ਕੋਈ ਚਿਰਗਾ ਕੋਈ ਕੋਈ ਚੱਕਰ ਨਹੀਂ, ਕੋਈ ਇਹ ਨਹੀਂ ਵੀ ਕੋਈ ਛਾੜ ਵਾਲੀ ਆ ਕੋਈ ਨਾ।
ਲਓ ਜੀ, ਕਰ ਲਓ ਚੈੱਕ, ਸੀਲ ਸਲਾ ਕੇ ਜੀ ਦੋਸਤੋ ਪੂਰੀ। ਠੀਕ ਹੈ ਜੀ, ਕੱਢੋ ਬਾਹਰ ਜੀ, ਤੋਰ ਕੇ ਦਿਖਾਈਏ।
ਵੇਖੋ, ਇਹ ਨਹੀਂ ਵੀ ਰਾਜਸਥਾਨ ਦਾ ਮਾਲ ਆ ਤੇ ਪਾਣੀ ਨੇ ਲੱਤਾਂ ਮਾਰਨੀਆਂ, ਕੋਈ ਉਧਰ ਦੀ ਲੱਤਾਂ ਮਾਰਦੀ ਨਾ।
ਠੀਕ ਹੈ ਜੀ, ਸੀਲ ਹੈ ਦੋਸਤੋ ਪੂਰੀ ਹੈ। ਲਓ ਜੀ, ਕਰ ਲਓ ਚੈੱਕ।
ਹਾਂਜੀ,
ਠੀਕ ਹੈ ਜੀ, ਤੋਰ ਕੇ ਦਿਖਾਈਏ ਜੀ। ਪੰਤਾਲੀ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਰੱਖੀ ਗਈ, ਜਿਹਦੇ ਵਿੱਚ ਤੁਹਾਡਾ ਹਲਕਾ ਫੁਲਕਾ ਮਾਨਤਾਨ ਛੋਟ ਛੱਪਾ ਮੌਕੇ ਤੇ ਹੋਊਗਾ।
ਅੱਛਾ, ਬਾਕੀ ਤੁਹਾਨੂੰ ਪਤਾ ਉਧਰ ਖੁੱਲੀਆਂ ਫਿਰਦੀਆਂ ਏ ਤੇ ਰਾਤ ਧਲੇਰੇ ਧਲੂਰੇ ਇੱਥੇ ਆਣ ਕੇ ਪਾਈਦੇ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ। ਬਰੀਡ ਦੋਸਤੋ ਥਾਰ ਪਾਰਕਰ ਆ।
ਹਨਾ
ਬਾਕੀ ਆਪਣੀ ਕੋਈ ਵੀਰ ਪਹੁੰਚ ਕਰਕੇ ਤਸੱਲੀ ਕਰਕੇ ਆਪਣੀ ਜਾਂਚ ਜ਼ਰੂਰ ਕਰ ਲਿਆ ਕਰੋ। ਸੂਏ ਸਵਾਏ ਪਹੂ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਮੇਰੇ ਵੀਰ ਜ਼ਰੂਰ ਕਰਿਆ ਕਰੋ।
ਕੀ ਕਰਦੇ,
ਲੈ ਜੀ, ਲੈ ਮੋੜ ਲਓ ਵਾਪਸ।
ਸਫਾਈਆਂ ਬਹੁਤ ਆਈ।
ਹਾਂਜੀ ਹਾਂਜੀ, ਡਰ ਜਾਂਦੇ ਪਹੂ ਦੋਸਤੋ। ਚਾਰ ਦਿਨ ਦਾ ਟਾਈਮ ਦੋਸਤੋ ਸੂਈ ਨੂੰ ਹੋ ਗਿਆ, ਨੌ ਲੀਟਰ ਦੇ ਲਾਗੇ ਬਣੇ ਜਿਹੜਾ ਬੋਲਾ ਤਿਆਰ ਹੈ ਹੁਣ ਮੌਕੇ ਦਾ।
ਹਾਂਜੀ ਹਾਂਜੀ,
ਤੇ ਇਹਦਾ ਮੁੱਲ ਦੱਸਤਾ ਜੇ ਬਾਬੇ ਨੇ ਪੰਤਾਲੀ ਹਜ਼ਾਰ ਰੁਪਇਆ।
ਬਿਲਕੁਲ ਬਿਲਕੁਲ ਜੀ। ਇਹਦਾ ਫੇਸ ਵਿਖਾਓ, ਇਧਰ ਦੇਖੋ,
ਠੀਕ ਹੈ ਜੀ। ਲਓ ਜੀ ਦੋਸਤੋ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ।
ਵੇਖੋ,
ਠੀਕ ਹੈ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਜਿਹੜੀ ਬਾਬਾ ਜੀ ਗੱਭਣ ਗਾਂ ਦੀ ਦੱਸੀ ਡਿਟੇਲ।
ਇਹ ਗੱਬਣ ਗਾਂ ਜੀ, ਇਹ ਆਪਣੀ ਘਰ ਦੀ ਗਾਂ, ਛੱਬੀ ਲੀਟਰ ਦੁੱਧ ਪਿਛਲੀ ਵਾਰ ਚੋਇਆ ਇਹਦੇ ਥੱਲੇ, ਤੇ ਹੁਣ ਤਾਂ ਇਹ ਤੁਹਾਨੂੰ ਦੱਸਿਆ ਮਜਬੂਰੀ ਸਾਰੇ ਪਸ਼ੂ ਪਾਉਣੇ ਨਹੀਂ ਤਾਂ ਤਰ੍ਹਾਂ ਰੱਖੀ ਹੈ।
ਅੱਛਾ ਜੀ, ਹੋਇਆ, ਠੀਕ ਹੈ ਜੀ। ਇਹਨੂੰ ਇਹਦਾ ਟਾਈਮ ਕਿੰਨਾ ਰਹਿ ਗਿਆ ਤੁਹਾਨੂੰ?
ਇਹ ਇਹ ਇਹਦੇ ਪੰਤਾਲੀ ਤੋਂ ਪੰਜਾਹ ਦਿਨ ਦੇ ਵਿੱਚ ਰਹਿ ਗਏ।
ਯਾਨੀ ਕਿ ਡੇਢ ਕੁ ਪੌਣੇ ਦੋ ਮਹੀਨੇ ਟਾਈਮ ਰਹਿ ਗਿਆ ਸੀ, ਹੈ ਨਾ?
ਹਾਂਜੀ ਹਾਂਜੀ, ਇੰਨਾ ਕੀ ਇੰਨਾ ਕੀ ਰਹਿ ਗਿਆ, ਡੇਢ ਕੁ ਮਹੀਨੇ ਦੇ ਲਗਭਗ ਹੀ ਰਹਿ ਗਿਆ।
ਠੀਕ ਹੈ। ਬਾਕੀ ਦੋਸਤੋ ਦੁੱਧ ਜਿਹੜਾ ਵਾ ਲਾਉਣਾ ਸ਼ੁਰੂ ਕਰਤਾ।
ਠੰਡੀ ਆ ਜੀ, ਵੇਖੋ ਪੂਰੀ
ਲਓ ਜੀ,
ਵੇਖੋ।
ਠੀਕ ਹੈ ਜੀ।
ਹਾਂਜੀ, ਆਹ ਸਾਰੇ ਕੱਢੂਗੀ ਇਹ।
ਡਰਾਈ ਕੀਤੀ ਨੂੰ ਕਿੰਨਾ ਟਾਈਮ ਹੋ ਗਿਆ ਜੀ? ਡਰਾਈ ਕੀਤੀ ਨੂੰ ਕਿੰਨਾ ਟਾਈਮ ਹੋ ਗਿਆ?
ਡਰਾਈ ਕੀਤੀ ਨੂੰ ਇਹਨੂੰ ਹੋ ਗਿਆ ਵਾ ਕੋਈ ਅਠਾਰਾਂ ਵੀਹ ਦਿਨ ਦੇ ਲਗਭਗ।
ਠੀਕ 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 ਹੈ।
ਹਾਂਜੀ
ਸੁਬਹ ਤੀਜਾ ਸੂਣੀ।
ਹਾਂਜੀ ਹਾਂਜੀ, ਤੀਜਾ ਸੂਣੀ ਆ।
ਠੀਕ ਹੈ ਜੀ। ਦੋਸਤੋ ਇਹਦਾ ਪਿੱਠ ਪੁੜਾ ਚੈੱਕ ਕਰ ਲਓ, ਮੱਝਾਂ ਵਰਗਾ ਪਿੱਠ ਪੁੜਾ ਜੀ। ਤੇ ਦੋਸਤੋ ਇਹਦੀ ਹਾਈਟ ਮੈਂ ਤੁਹਾਨੂੰ ਸਾਈਡ ਤੋਂ ਦਿਖਾ ਦਿੰਦਾ, ਕਰੋ ਚੈੱਕ। ਤੀਜਾ ਸੂਆ ਦੋਸਤੋ ਸੂਣੀ, ਛੱਬੀ ਲੀਟਰ ਦੁੱਧ ਨੇ ਜਿਹੜਾ ਦੂਜੇ ਸੂਏ ਚ ਆਇਆ ਵਾ।
ਆ ਵੇਖੋ ਇਸ ਕੁਆਲਿਟੀ
ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਠੀਕ ਹੈ ਜੀ, ਤੋਰੀਏ ਨੂੰ ਵੀ। ਪੰਤਾਲੀ ਤੋਂ ਪੰਜਾਹ ਦਿਨ ਦਾ ਟਾਈਮ ਦੋਸਤੋ ਇਹਦੇ ਸੂਣ ਦੇ ਵਿੱਚ ਪਿਆ ਵਾ। ਚੰਗੀ ਰਾਜੀ ਹੈ, ਦਿਨ ਵੱਧ ਵੀ ਖੜ ਸਕਦੀ ਹੈ।
ਅਰ ਕੀ ਤੀਹ ਲੀਟਰ ਦੇ ਪਲੱਸ ਜਾਊਗੀ ਜੀ ਇਹ।
ਦੁੱਧ ਬਾਬਾ ਜੀ ਸੇਵਾ ਤੇ ਹੈ ਜੀ, ਉਹ ਵੀ ਸੇਵਾ ਕਰਨੀ ਸਵਾਦ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ, ਜਾਊਗੀ ਇਹ।
ਬਾਕੀ ਦੋਸਤੋ ਗਾਂ ਦਾ ਕੱਦ ਕਾਠ, ਬਰੀਡ, ਹਾਈਟ, ਕੱਦ ਕਾਠ ਤੁਸੀਂ ਸਾਰਾ ਹਰ ਇੱਕ ਚੀਜ਼ ਵੀਡੀਓ ਦੇ ਵਿੱਚ ਵੇਖ ਸਕਦੇ ਹੋ। ਲਿਓ ਜੀ, ਮੋੜੋ ਜੀ।
ਖਹਿਰਾ ਸਾਹਿਬ ਸੀਲੀਆਂ ਕਿਤੇ ਮੈਂ ਨਾ ਵੀ ਜਿੱਥੇ ਮਰਜ਼ੀ ਭਾਵੇਂ ਇੱਥੇ ਬੈਠੇ ਰਹੋ, ਭਾਵੇਂ ਲੱਤਾਂ ਨੂੰ ਚਿੰਬੜ ਜਾਓ, ਕੋਈ ਚੱਕਰ ਨਹੀਂ, ਲੱਤ ਲੂਤ ਦਾ ਨਹੀਂ ਕੋਈ ਮਾਰਨ ਦਾ ਕੋਈ ਗੱਲ ਨਹੀਂ।
ਦੋਸਤੋ ਪੂਰੀ ਸੀਲ ਸਫਾਈ ਦਾ। ਲਓ ਲਓ ਜੀ, ਕਰੋ ਚੈੱਕ। ਇਹ ਦੋਸਤੋ ਜਿਹੜੀ ਬਰੀਡ ਹੈ ਇੱਧਰ ਦੀ ਆਪਣੇ ਪੰਜਾਬ ਦੀ ਬਰੀਡ ਹੈ।
ਹਾਂਜੀ ਹਾਂਜੀ ਹਾਂਜੀ, ਇਹ ਆਪਣਾ ਐਚ ਐਫ ਤੇ ਗਰਲੈਂਡੋ ਚ ਰੱਖਦੀ ਆ ਪਾਖੇ।
ਹਾਂਜੀ, ਠੀਕ ਹੈ ਜੀ, ਲੈ ਜਾਓ ਜੀ, ਲੈ ਜਾਓ।
ਹਾਂਜੀ, ਨਗੀਨਾ ਇੱਕ ਨਗੀਨਾ ਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇਹ ਜਿਹੜੇ ਟਾਈਮ ਨਾਲ ਸੂਣੀ ਦੋਸਤੋ ਗਰਮੀ ਦਾ ਪੂਰਾ ਜ਼ੋਰ ਹੈ। ਹਾਂਜੀ ਹਾਂ, ਤੇ ਦੁੱਧ ਵੀ ਚੰਗਾ ਭਰਾ ਦੂਗੀ।
ਬਿਲਕੁਲ ਗਰਮੀ ਚ
ਚਲੋ ਬਾਕੀ ਸੇਵਾ ਤੇ ਤੁਹਾਡੀ ਤੇ।
ਹਟ ਡਰਦੀ ਮੈਂ ਤੋਂ ਮੈਂ ਬਣਤੀ ਉਹਦੇ ਨਾਲ।
ਇਹਦਾ ਮੁੱਲ ਬਾਬਾ ਜੀ ਕੀ ਕਰਨਾ ਗਾ?
ਇਹਦਾ ਖਹਿਰਾ ਸਾਹਿਬ ਹੁਣ ਤੁਹਾਨੂੰ ਪਤਾ ਇਹੋ ਜਿਹਾ ਵੀਡੀਓ ਦੇ ਵਿੱਚ ਵੇਖੀਦਾ ਉਸ ਤਰ੍ਹਾਂ ਵੀਰ ਕੋਈ ਪਚਾਸੀ ਹਜ਼ਾਰ, ਕੋਈ ਲੱਖ, ਕੋਈ ਇੱਕ ਲੱਖ ਦਸ ਹਜ਼ਾਰ ਪਾਉਂਦਾ ਹੈਂ, ਤੇ ਇਹ ਇੱਕੋ ਹੀ ਰੇਟ ਆਪਾਂ ਪਾ ਦੇਣਾ ਤੇ ਇਹਦਾ ਪੈਂਹਠ ਹਜ਼ਾਰ ਰੁਪਈਆ ਲੈਣਾ,
ਹਾਂਜੀ ਹਾਂਜੀ। ਹੂੰ ਕਿੰਨਾ ਕੁ ਮੰਨਦਾ ਬਸ?
ਪੰਜ ਹਜ਼ਾਰ ਰੁਪਈਆ ਪੂਰੇ ਸੱਠ ਹਜ਼ਾਰ ਦੀ ਦੇਣੀ ਆ।
ਪੂਰਾ ਸੱਠ ਹਜ਼ਾਰ। ਠੀਕ ਹੈ ਜੀ,
ਤੇ ਇਹ ਮੁੱਲ ਜਿਹੜਾ ਪਾਦਾ ਕਿਤੋਂ ਲੱਭਣਾ ਨਹੀਂ ਆ, ਕਿਉਂਕਿ ਦਿਨ ਤੇ ਇਹਦੇ ਵਿੱਚ ਚਾਲੀ ਰਹਿ ਗਏ ਸਾਰੇ ਸੂਣ ਚ, ਤੇ ਚਾਲੀਆਂ ਦਿਨਾਂ ਨੂੰ ਇਹ ਅੱਸੀ ਪਚਾਸੀ ਹਜ਼ਾਰ ਦੀ ਫੜਿਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਸੱਠ ਹਜ਼ਾਰ ਰੁਪਈਆ ਦਾ ਅੱਜ ਦਾ ਮੁੱਲ ਜੇ ਗੱਭਣ ਦਾ।
ਹਾਂਜੀ, ਬਾਕੀ ਕੱਦ ਕਾਠ ਵੇਖੋ, ਇਹ ਤੁਸੀਂ ਵੇਖੋ।
ਹਾਂਜੀ ਹਾਂਜੀ, ਪੂਰੀ ਦੋਸਤੋ ਵੇਖ ਲਓ ਮੋਢਿਆਂ ਤੱਕ ਆਉਂਦੀ ਜੀ।
ਹਾਂਜੀ,
ਠੀਕ ਹੈ ਜੀ। ਤੇ ਇਹ ਜਿਹੜੀ ਨਾਲ ਬੱਧੀ ਗਾਂ ਬਾਬਾ ਜੀ ਇਹ?
ਇਹ ਆਪਣਾ ਅਹ, ਹੁਣੇ ਹੀ ਹਲੇ ਸੂਈ ਆ, ਜਦੋਂ ਤੁਸੀਂ ਫੋਨ ਕੀਤਾ ਉਦੋਂ ਹੀ ਹਲੇ ਸੂਣ ਡਈ ਆ।
ਅੱਛਾ ਜੀ, ਸੂਆ ਕਿੰਨਾ ਸੂਈ ਜੀ?
ਵੇਖੋ ਹਲੇ ਇਹ ਸੂਆ ਦੂਜਾ, ਬਿਲਕੁਲ ਜੇਰ ਪੈਣੀ ਬਾਕੀ, ਹਲੇ ਸੂਈ ਆ, ਮੇਰੇ ਹਿਸਾਬ ਨਾਲ ਇੱਕ ਘੰਟਾ ਨਹੀਂ ਹੋਇਆ ਸੂਈ ਨੂੰ।
ਅਜੇ ਜੇਰ ਪੈਣੀ ਬਾਕੀ। ਠੀਕ ਹੈ ਜੀ। ਬੱਚਾ ਨੇ ਬੱਚਾ ਦਿੱਤਾ ਹੈ ਦੋਸਤੋ, ਆ ਕਰ ਲਓ ਚੈੱਕ।
ਆ ਵੇਖੋ। ਹਾਂਜੀ ਹਾਂਜੀ, ਬੱਚਾ ਦਿੱਤਾ, ਸਾਹੀਵਾਲ, ਪਿਓਰ ਸਾਹੀਵਾਲ ਦੀ ਗਾਂ ਹੈ।
ਸੂਆ ਦੂਜਾ ਸੂਈ ਜੀ, ਅਜੇ ਚਵਾਈ ਤਾਂ ਨਹੀਂ ਕੀਤੀ ਕੋਈ?
ਹਾਂਜੀ ਹਾਂਜੀ, ਦੂਜਾ ਸੂਈ ਹੈ। ਨਾ ਨਾ, ਕੋਈ ਚਵਾਈ ਨਹੀਂ ਕੀਤੀ ਹਲੇ ਤੇ। ਵੇਖੋ ਲਿਬੜੀ, ਮੈਂ ਇੱਧਰ ਲੱਗ ਗਿਆ ਬਾਹਰੋਂ ਬਾਹਰ ਸੂਫੀ ਦੇ ਉੱਥੋਂ ਲਿਆਂਦਾ ਚੁੱਕ ਕੇ ਬੱਚਾ।
ਠੀਕ ਹੈ ਜੀ। ਇਹਨੂੰ ਤੋਰੀਏ ਦਿਖਾਈਏ।
ਆਵੇ ਨਾਲ ਹੀ ਹਲੇ ਵੇਖੋ, ਹਲੇ ਬੱਚਾ ਉੱਠ ਨਹੀਂ ਡਿਆ।
ਹਾਂ ਦੋਸਤੋ ਜੀ, ਬੱਚਾ ਤਾਂ ਬਿਲਕੁਲ ਜੀ ਤਾਜ਼ਾ ਜੀ।
ਹਾਂਜੀ ਹਾਂਜੀ ਹਾਂਜੀ, ਉੱਠ ਨਹੀਂ ਡਿਆ ਹਲੇ ਤੇ,
ਹਾਂਜੀ, ਠੀਕ ਹੈ ਜੀ। ਲਓ ਜੀ ਦੋਸਤੋ, ਸੂਆ ਦੂਜਾ ਸੂਈ ਤੇ ਸੂਈ ਨੂੰ ਕੋਈ ਇੱਕ ਇੱਕ ਘੰਟੇ ਦਾ ਟਾਈਮ ਅਜੇ ਹੋਇਆ ਜੇ।
ਬੱਚੇ ਦੇ ਕਰਕੇ ਭਾਵੇਂ ਨਾ। ਹਾਂਜੀ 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 ਹਾਂਜੀ,
ਇਹ ਵੀ ਦੋਸਤੋ ਰਾਜਸਥਾਨ ਦੀ ਬਰੀਡ ਆ।
ਰਾਜਸਥਾਨ ਦੀ ਸਾਹੀਵਾਲ ਬਰੀਡ ਹੈ ਜੀ ਇਹ।
ਲਿਆਓ ਜੀ ਮੋੜੋ।
ਬਿਲਕੁਲ ਠੰਡੀਆਂ ਨਹੀਂ, ਉਹ ਨਹੀਂ ਆਖਦੇ ਵੀ ਸਾਹੀਵਾਲ ਪਤਾ ਨਹੀਂ ਵੀ ਸਿੰਘ ਆ ਕਿ ਕੀ ਆ, ਮਤਲਬ ਨਹੀਂ ਗਾ, ਉਹੋ ਜਿਹੀ ਨਹੀਂ ਗੱਲ ਕੋਈ ਵੀ।
ਹਾਂਜੀ ਹਾਂਜੀ,
ਆ ਵੇਖੋ, ਭਾਵੇਂ ਬਾਹਰ ਲਿਆਏ ਆਪਾਂ।
ਲੈ ਜਾਓ ਲੈ ਜਾਓ। ਠੀਕ ਹੈ, ਠੀਕ ਠੀਕ।
ਹਾਂਜੀ ਹਾਂਜੀ ਹਾਂਜੀ,
ਦੋਸਤੋ ਤਾਜ਼ੀ ਸੂਈ ਕਰਕੇ ਬੱਚੇ ਦਾ ਤੁਹਾਨੂੰ ਪਤਾ ਜਦੋਂ ਪਸ਼ੂ ਤਾਜ਼ਾ ਸੂੰਦਾ ਤੇ ਬੱਚੇ ਦਾ ਜ਼ਰੂਰ ਕਰਦਾ। ਅਜੇ ਦੋਸਤੋ ਜਿਹੜੀ ਜੇਰ ਆ ਪੈਣ ਵਾਲੀ ਬਾਕੀ ਦੀ।
ਆਜਾ ਇੱਥੇ ਇੱਥੇ ਇੱਕ ਨਹੀਂ ਗਿਆ।
ਹਾਂਜੀ ਬਾਬਾ ਜੀ, ਇਹਦਾ ਮੁੱਲ
ਇਹਦਾ ਮੁੱਲ ਕਰ ਲਗੇ ਚਾਲੀ ਹਜ਼ਾਰ।
ਕਰ ਲਓ ਬਈ ਕੀ ਚਾਲੀ ਚ ਮਾਨਤਾਨ ਕਿੰਨਾ ਕਰਨਾ ਹੈ?
ਰਾਜਸਥਾਨ ਦੀ ਬਰੀਡ ਜੇ, ਤੋਹਫੇ ਹੁਣ ਗਰਮੀ ਦੇ ਤੋਹਫੇ ਆਏ ਤੇ ਸੱਜਰ ਸੂਈ ਆ, ਦਿੱਤਾ ਵੱਛਾ ਤਰ੍ਹਾਂ।
ਆਹੋ ਤੇ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ,
ਚਲੋ ਇਹ ਬਾਕੀ ਜਦੋਂ ਸਾਹੀਵਾਲ, ਪਿਓਰ ਸਾਹੀਵਾਲ, ਸਿੰਘ ਜ਼ਰੂਰ ਆ।
ਠੀਕ ਹੈ ਜੀ।
ਤੇ
ਕਿੰਨਾ ਮਾਨਤਾਨ ਹੋ ਸਕਦਾ? ਚਾਲੀ ਤੇ ਆਪਾਂ ਮੰਗਿਆ, ਛੱਤੀ, ਇੱਕ ਹਜ਼ਾਰ ਸਾਡੇ ਦਾ ਹੋ ਗਿਆ, ਪੂਰਾ ਪੈਂਤੀ ਹਜ਼ਾਰ ਹੋ ਗਿਆ ਪੂਰਾ ਪੈਂਤੀ।
ਛੱਤੀ ਹਜ਼ਾਰ ਦੀ ਦੇ ਦਈਏ। ਹਾਂਜੀ, ਪੂਰਾ ਪੈਂਤੀ, ਮੈਂ ਨਾ ਪੂਰੇ ਤੀਹ ਦੀ ਦੇ ਦਈਏ, ਪੂਰੇ ਤੀਹ ਹਜ਼ਾਰ ਦੀ ਦੇ ਦਈਏ।
ਲਓ ਜੀ, ਫੇਰ ਤੇ ਲੱਗ ਗਿਆ ਆਫਰਾਂ ਦੇ।
ਹਾਂ, ਜਾਣ ਦਾ ਕੋਈ ਕੋਈ ਨਹੀਂ।
ਠੀਕ ਠੀਕ ਹੈ। ਲਓ ਦੋਸਤੋ, ਦੂਜਾ ਸੂਆ ਸੂਈ ਜੇ, ਬਿਲਕੁਲ ਤਾਜ਼ੀ ਸੂਈ ਤੇ ਰੇਟ ਦੋਸਤੋ ਬਿਲਕੁਲ ਨਾਰਮਲ ਤੀਹ ਹਜ਼ਾਰ ਰੁਪਿਆ ਰੇਟ।
ਥਣ ਵੇਖੋ, ਇਹਦੇ ਵਿੱਚੋਂ ਦੋ ਸੌ ਰੁਪਇਆ ਛੋਟ ਹੋਣੀ ਜੀ।
ਥਣਾਂ ਦੀ ਕੁਆਲਿਟੀ ਦੋਸਤੋ ਕਰ ਲਓ ਚੈੱਕ। ਅੱਛਾ ਜੀ, ਤੀਹ ਹਜ਼ਾਰ ਚੋਂ ਦੋ ਸੌ ਰੁਪਿਆ ਦੋਸਤੋ ਛੋੜ ਜੇ।
ਹਾਂਜੀ ਹਾਂਜੀ, ਆ ਥਣ ਵੇਖੋ, ਵੇਖੋ ਕੜਾ ਕੜਾ।
ਹਾਂਜੀ ਹਾਂਜੀ, ਵਿਖਾਤਾ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਦੋਸਤੋ ਤਿੰਨ ਨਗ ਬਿਲਕੁਲ ਤਾਜ਼ੇ ਸੂਏ, ਆਪਣੀਆਂ ਗਾਵਾਂ ਦੋ ਤੇ ਮੱਝ ਦੋਸਤੋ ਕੋਈ ਡੇਢ ਕੁ ਮਹੀਨੇ ਸੂਈ ਹੈ। ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਗੱਭਣ ਪਸ਼ੂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਫੇਰ।
ਬਾਕੀ ਖਹਿਰਾ ਸਾਹਿਬ ਆਪਾਂ ਇੱਕ ਵਿਖਾਈ ਨਹੀਂ, ਇਹ ਗਾਂ ਮੀਣੀ ਆ।
ਅੱਛਾ ਜੀ, ਲਓ ਜੀ,
ਆ ਵੇਖੋ, ਇਹ ਇਹ ਉਹ ਭੁੱਲ ਗਏ, ਆ ਮੀਣੀ ਆ। ਆ ਵੇਖੋ, ਆ ਵੇਖੋ, ਸਿੰਘ ਹਿਲਦੇ ਇਹਦੇ, ਇਹ ਨਿੱਕੇ ਨਿੱਕੇ ਆ, ਇਹ ਮੀਣੀ ਆ।
ਲਓ ਜੀ ਦੋਸਤੋ। ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਠੀਕ ਹੈ,
ਹਾਂਜੀ, ਇਹ ਆਪਣੇ ਢੇਲੀ ਆ ਦਿੰਦੇ, ਮੀਣੀ ਆ ਇਹ।
ਠੀਕ ਹੈ।
ਹਾਂਜੀ ਹਾਂਜੀ,
ਐਡਰੈਸ ਦੋਸਤੋ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚੀਮਾ ਕਲਾਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਸਤਨਾਮ ਸਿੰਘ ਵੀਰ ਉਹਨਾਂ ਦਾ ਵੀ। ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਫੋਨ ਨੰਬਰ ਪਚਾਨਵੇਂ ਸੱਤ ਇਕਹੱਤਰ ਸੱਤ ਟ੍ਰਿਪਲ ਜ਼ੀਰੋ ਦੋ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।